ਹੋਰ ਪਿੰਡਾਂ 'ਚ ਵੀ ਬਹੁਤ ਵੱਡੀ ਪੱਧਰ ਤੇ ਕਣਕ ਦਾ ਨੁਕਸਾਨ ਹੋਇਆਗਾ। ਐਡੇ ਐਡੇ ਗੜੇ ਆ ਇਹ ਫੁੱਟ ਕੇ ਥੱਲੇ ਪੱਕੀ ਫਰਸ਼ ਤੇ ਫੁੱਟ ਕੇ ਇਹ ਜਿਹੜੇ ਫੁੱਟੇ ਆ।
ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਉਹ ਤੁਰੰਤ ਵਿਸ਼ੇਸ਼ ਗਰਦੌਰੀ ਦਾ ਹੁਕਮ ਦੇਵੇ ਤੇ ਜਿਨ੍ਹਾਂ ਜਿਨ੍ਹਾਂ ਖੇਤਰਾਂ ਦੇ ਵਿੱਚ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ ਤੇ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਕਿਸਾਨਾਂ ਨੂੰ ਦਿੱਤਾ ਜਾਵੇ ਕਿ।
ਭਾਰੀ ਗੜੇਮਾਰੀ ਹੋਣ ਦੀਆਂ ਇਹ ਤਸਵੀਰਾਂ ਬਠਿੰਡਾ ਦੇ ਪਿੰਡ ਨੰਦਗੜ੍ਹ, ਦਾਨ ਸਿੰਘ ਵਾਲਾ ਅਤੇ ਹੋਰ ਆਸ-ਪਾਸ ਦੇ ਪਿੰਡਾਂ ਦੀਆਂ ਨੇ। ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਭਾਰੀ ਗੜੇਮਾਰੀ ਹੋਈ ਹੈ। ਉਸ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਵੀ ਪੂਰੀ ਤਰ੍ਹਾਂ ਦੇ ਨਾਲ ਵਿਛੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਸੜਕਾਂ ਦੇ ਉੱਤੇ ਦਰਖਤ ਟੁੱਟ ਕੇ ਡਿੱਗੇ ਹੋਏ ਵੀ ਦਿਖਾਈ ਦੇ ਰਹੇ ਨੇ। ਕਿਸਾਨਾਂ ਨੇ ਹੱਥਾਂ ਦੇ ਵਿੱਚ ਗੜੇ ਫੜ ਕੇ ਆਪਣਾ ਦਰਦ ਫਰੋਲਿਆ। ਉਹਨਾਂ ਕਿਹਾ ਕਿ ਉਹਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਵਿਛ ਚੁੱਕੀਆਂ ਨੇ, ਭਾਰੀ ਗੜੇਮਾਰੀ ਹੋਈ ਹੈ। ਉਹਨਾਂ ਕਿਹਾ ਕਿ ਸਰਕਾਰ ਤੁਰੰਤ ਗਿਰਦਾਵਰੀ ਕਰਾਵੇ ਅਤੇ ਜਿਨ੍ਹਾਂ ਦੀਆਂ ਫਸਲਾਂ ਨੁਕਸਾਨੀਆਂ ਗਈਆਂ ਨੇ, ਉਹਨਾਂ ਨੂੰ ਸਰਕਾਰ ਬਣਦਾ ਮੁਆਵਜ਼ਾ ਦੇਵੇ।
ਮੇਰਾ ਨਾਮ ਜਗਸੀਤ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਨੰਦਗੜ੍ਹ ਪਿੰਡ 'ਚ ਖੜੇ ਆ, ਜਿਹਦੇ 'ਚ ਕੁਦਰਤੀ ਕਰੋਪੀ, ਕਦੇ ਦਵਾਈਆਂ ਮਾੜੀਆਂ ਨੇ ਕਿਸਾਨ ਦਾ। ਸਰਕਾਰਾਂ ਤਾਂ ਕਰੋਪ ਹੋਣੀਆਂ ਹੀ ਹੋਣੀਆਂ ਸੀ ਤੇ ਇੱਥੋਂ ਦੀ ਜਿਹੜੀ ਕੁਦਰਤ ਵੀ ਕਰੋਪ ਆ, ਆਏ ਵਾਰੀ ਕਣਕਾਂ ਨੂੰ ਗੜੇਮਾਰੀ ਹੁੰਦੀ ਆ ਤੇ ਐਤਕੀਂ ਬਹੁਤ ਵੱਡੀ ਪੱਧਰ ਤੇ ਨਕੀਆ ਜਿਹੜੀ ਨੰਦਗੜ੍ਹ 'ਚ ਰਹਿ ਕੇ ਮਤਲਬ ਤੇ ਨਾਲ ਸਰਦਾਰਗੜ੍ਹ ਤੇ ਸਦਰਾਂ 'ਚ ਤੇ ਹੋਰ ਪਿੰਡਾਂ 'ਚ ਵੀ, ਬਹੁਤ ਸਾਰੇ ਪਿੰਡਾਂ 'ਚ, ਮਤਲਬ ਵਿਰਕਾਂ 'ਚ, ਹੋਰ ਪਿੰਡਾਂ 'ਚ ਵੀ ਬਹੁਤ ਵੱਡੀ ਪੱਧਰ ਤੇ ਕਣਕ ਦਾ ਨੁਕਸਾਨ ਹੋਇਆਗਾ। ਐਡੇ ਐਡੇ ਗੜੇ ਆ ਇਹ ਫੁੱਟ ਕੇ ਥੱਲੇ ਪੱਕੀ ਫਰਸ਼ ਤੇ ਫੁੱਟ ਕੇ ਇਹ ਜਿਹੜੇ ਫੁੱਟੇ ਆ ਤੇ ਨਹੀਂ ਘੱਟੋ ਘੱਟ 100, 150, 200 ਗ੍ਰਾਮ ਤੱਕ ਦੇ ਇਹ ਸੀਗੇ। ਤਾਂ ਅਸੀਂ ਨਕੀਆ ਸਰਕਾਰ ਤੋਂ ਮੰਗ ਕਰਦੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜਿਹੜੀ ਕਣਕਾਂ ਦੀ ਗਰਦੌਰੀ ਕਰਾ ਕੇ ਨਕੀਆ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਕਿਸਾਨ ਪਹਿਲਾਂ ਹੀ ਕਰਜ਼ੇ ਦੀ ਮਾਰ ਝੱਲ ਰਹੇ ਆ। ਆਏ ਵਾਰੀ ਕੁਦਰਤ ਦੀ ਕਰੋਪੀ, ਕਿਤੇ ਫਸਲਾਂ ਤੇ ਕਿਤੇ ਵੀ ਦਵਾਈਆਂ ਮਾੜੀਆਂ, ਕਿਤੇ ਬੀਜ ਮਾੜੇ ਆ ਗਏ, ਉਹਦੇ ਕਰਕੇ ਕਿਸਾਨ ਖੁਦਕੁਸ਼ੀਆਂ ਕਰਦਾ। ਤੇ ਅਸੀਂ ਪੰਜਾਬ ਸਰਕਾਰ ਤੋਂ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਆ, ਜਿਹੜੀ ਇਹਦੀ ਗਰਦੌਰੀ ਕਰਾ ਕੇ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਹੋਇਆ ਉਹ ਨਕੇ ਪੂਰਤੀ ਕਰੇ।
ਦੱਸ ਦਈਏ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਗੜੇਮਾਰੀ ਵੀ ਹੋਈ, ਇਸ ਦੇ ਨਾਲ ਹੀ ਮੀਂਹ ਵੀ ਪਿਆ, ਜਿਸ ਤੋਂ ਬਾਅਦ ਕਿਸਾਨਾਂ ਦੀਆਂ ਫਸਲਾਂ ਕਾਫੀ ਜ਼ਿਆਦਾ ਨੁਕਸਾਨੀਆਂ ਗਈਆਂ ਨੇ ਤੇ ਕਿਸਾਨਾਂ ਦੇ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਫਸਲਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.